ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਮੈਂ ਜਿਸ ਵਿਸ਼ੇ ਤੇ ਗੱਲ ਕਰਨ ਲੱਗਾ, ਉਹ ਵਿਸ਼ਾ ਹੈਗਾ ਹੜ੍ਹ ਪੀੜਤ ਪਰਿਵਾਰਾਂ ਨੂੰ ਲੈ ਕੇ, ਕਿ ਪੰਜਾਬ ਦਾ ਬਹੁਤ ਵੱਡੇ ਪੱਧਰ ਤੇ ਪਾਣੀਆਂ ਕਰਕੇ ਨੁਕਸਾਨ ਹੋਇਆ ਔਰ ਉਸ ਨੁਕਸਾਨ ਦੀ ਭਰਪਾਈ ਨਾ ਤਾਂ ਕੋਈ ਇੱਕ ਬੰਦਾ ਕਰ ਸਕਦਾ, ਨਾ ਕੋਈ ਇੱਕ ਲੀਡਰ ਕਰ ਸਕਦਾ। ਉਹ ਜੇ ਹੋ ਸਕਦੀ ਆ ਤੇ ਬੈਠ ਕੇ, ਵਿਚਾਰ ਕੇ, ਸੋਚ ਕੇ ਔਰ ਉਹਦੀ ਕੋਈ ਰੂਪਰੇਖਾ ਬਣਾ ਕੇ ਕੀਤੀ ਜਾ ਸਕਦੀ ਆ, ਕਿਉਂਕਿ ਹਰ ਇੱਕ ਬੰਦਾ ਐਲਾਨਬਾਜ਼ੀ ਕਰ ਰਿਹਾ ਵਾ। ਔਰ ਠੀਕ ਹੈ, ਜਿਵੇਂ ਕਿਸੇ ਦੀ ਮਨਸ਼ਾ ਹੈ ਉਸਦੀ, ਉਸ ਨੂੰ ਕਬੂਲ ਹੈ, ਪਰ ਜੇ ਅਸੀਂ ਪੰਜਾਬ ਦੇ ਲੋਕਾਂ ਦੀ ਭਰਪਾਈ ਕਰਨੀ ਆ, ਉਹਨਾਂ ਲੋਕਾਂ ਦੀ ਜਿਨ੍ਹਾਂ ਦਾ ਨੁਕਸਾਨ ਹੋਇਆ, ਤੇ ਫਿਰ ਇਸ ਵਿਸ਼ੇ ਤੇ ਸਾਨੂੰ ਗਰਾਊਂਡ ਲੈਵਲ ਤੇ ਚੱਲਣਾ ਪਊਗਾ ਔਰ ਪੂਰੀ ਤਰੀਕੇ ਦੇ ਨਾਲ ਪੜਚੋਲ ਵੀ ਹੋਣੀ ਚਾਹੀਦੀ ਆ। ਜਿਹੜੇ ਬੰਦਿਆਂ ਦਾ ਨੁਕਸਾਨ ਹੋ ਗਿਆ, ਉਹਨਾਂ ਦਾ ਮੁਆਵਜ਼ਾ ਉਹਨਾਂ ਨੂੰ ਮਿਲਣਾ ਚਾਹੀਦਾ। ਜੋ ਸਾਡੇ ਲੋਕਾਂ ਨੇ ਐਲਾਨ ਕੀਤਾ, ਉਹ ਵੀ ਉਹਨਾਂ ਹੱਥਾਂ ਦੇ ਵਿੱਚ ਜਾਣਾ ਚਾਹੀਦਾ ਵਾ। ਔਰ ਜੇ ਕੋਈ ਸਰਕਾਰ ਵੀ ਪਹਿਲ ਕਦਮੀ ਕਰਦੀ ਹੈ ਤੇ ਉਹ ਵੀ ਉਹਨਾਂ ਲੋਕਾਂ ਦੇ ਹੱਥਾਂ 'ਚ ਜਾਣੀ ਚਾਹੀਦੀ ਹੈ। ਜੇ ਕੋਈ ਸੰਤ ਮਹਾਂਪੁਰਖ ਵੀ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਨੀ ਚਾਹੁੰਦਾ, ਉਹ ਵੀ ਉਹਨਾਂ ਦੇ ਹੱਥਾਂ ਵਿੱਚ ਜਾਣੀ ਚਾਹੀਦੀ ਹੈ, ਜਿਨ੍ਹਾਂ ਦਾ ਬਲਕਿ ਨੁਕਸਾਨ ਹੋਇਆ। ਤੁਸੀਂ ਦੇਖਿਆ, ਮੈਂ ਪਿਛਲੇ ਦਿਨੀਂ ਇੱਕ ਵੀਡੀਓ ਬਣਾਈ ਸੀ ਕ੍ਰੈਡਿਟ ਵਾਰ ਦੀ। ਕ੍ਰੈਡਿਟ ਵਾਰ ਦੀ ਵਜ੍ਹਾ ਕਰਕੇ ਅਜਨਾਲੇ ਦੇ ਵਿੱਚ ਵੀ ਖੋਹਾ ਮਾਹੀ ਹੋਈ। ਉਹਨੂੰ ਚਾਹੇ ਤੁਸੀਂ ਇੱਕ ਪ੍ਰੀ ਪਲੈਨਿੰਗ ਪਲੈਨ ਲਾ ਲਓ ਕਿ ਜਿਵੇਂ ਕਹਿ ਦਈਏ ਕਿ ਹੋਰਨਾਂ ਲੋਕਾਂ ਨੂੰ, ਜਿਹੜੇ ਸਿੱਖਾਂ ਨੂੰ, ਪੰਜਾਬੀਆਂ ਨੂੰ ਨਫ਼ਰਤ ਕਰਦੇ, ਉਹਨਾਂ ਨੂੰ ਇਸ ਚੀਜ਼ ਦੀ ਤਲਖੀ ਸੀ। ਉਹਨਾਂ ਨੇ ਆਪਣੀ ਡਫਲੀ ਵਜਾ ਤੀ ਵਿੱਚ ਔਰ ਆਪਣੇ ਹੀ ਬੰਦਿਆਂ ਨੂੰ ਕਹਿ ਕੇ ਉੱਥੇ ਹੰਗਾਮਾ ਕਰਵਾ ਦਿੱਤਾ। ਇਹ ਵੀ ਜਾਂਚ ਦੇ ਵਿਸ਼ੇ ਹੁੰਦੇ ਆ, ਪਰ ਸਾਡਾ ਕਾਨੂੰਨ, ਸਾਡਾ ਦੇਸ਼ ਇੰਨੀ ਤਰਾਸਦੀ ਵਾਲਾ ਨਹੀਂ ਗਾ ਕਿ ਉਹਨਾਂ ਚੀਜ਼ਾਂ ਦੀ ਜਾਂਚ ਪੜਤਾਲ ਕੀਤੀ ਜਾਵੇ, ਉਹਨਾਂ ਲੋਕਾਂ ਦੀ ਘੋਖ ਕੀਤੀ ਜਾਵੇ ਕਿ ਇਹ ਕੰਮ ਕਰਵਾਇਆ ਕਿਹਨੇ ਆ, ਕਿਉਂਕਿ ਅਸੀਂ ਸਾਰੇ ਦੁੱਖ ਦੀ ਘੜੀ ਦੇ ਵਿੱਚ ਖੜ੍ਹੇ ਹੋਏ ਸੀ। ਔਰ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਦਾ ਵੀ ਜਿਹੜਾ ਵਾ ਕਿਉਂ ਹੋਇਆ, ਤੇ ਜਿਹੜੇ ਲੋਕਾਂ ਦੇ ਉੱਤੇ ਰੋੜੇ ਮਾਰੇ ਗਏ, ਜਿਨ੍ਹਾਂ ਦੀਆਂ ਟਰਾਲੀਆਂ 'ਚੋਂ ਸਮਾਨ ਖੋਹਿਆ, ਉਹਦਾ ਵੀ ਵਿਸ਼ਾ ਜਾਂਚ ਵਾਲਾ ਵਾ, ਕਿਉਂ ਖੋਹੇ ਗਏ। ਪਰ ਮੈਂ ਸਾਰੀਆਂ ਗੱਲਾਂ ਤੋਂ ਪਹਿਲਾਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜੇ ਤੁਸੀਂ ਲੋਕਾਂ ਦੀ ਸਾਰ ਲੈਣੀ ਆ ਤੇ ਫਿਰ ਤੁਹਾਨੂੰ ਇਕਜੁੱਟਤਾ ਦਿਖਾਉਣੀ ਪਊਗੀ। ਨਾ ਤਾਂ ਸਰਕਾਰ ਨੇ ਕੁਛ ਦੇਣਾ ਜੋ ਤੇ ਨਾ ਤੁਹਾਡੇ ਕੋਲੋਂ ਕੁਛ ਦੇ ਹੋਣਾ ਜੋ। ਫਿਰ ਹਾਲਾਤ ਉਹ ਬਣ ਜਾਣੇ ਨੇ, ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲਾ ਦੂਜੀ ਤਿਆਰ।
ਜੇ ਪੰਜਾਬ ਦੇ ਲੋਕਾਂ ਦੀ ਮਦਦ ਕਰਨੀ ਆ ਤੇ ਇੱਕ ਕਮੇਟੀ ਦਾ ਗਠਨ ਕੀਤਾ ਜਾਵੇ। ਉਹ ਕਮੇਟੀ ਪੂਰੇ ਪੰਜਾਬ ਲੈਵਲ ਦੀ ਬਣੇ, ਜਿਹੜੇ ਜਿਹੜੇ ਇਲਾਕੇ ਹੜ੍ਹ ਪ੍ਰਭਾਵਿਤ ਹੋਏ ਆ, ਸੁਲਤਾਨਪੁਰ ਲੋਧੀ ਆ, ਤਰਨ ਤਾਰਨ ਆ, ਡੇਰਾ ਬਾਬਾ ਨਾਨਕ ਆ, ਹੋਰ ਵੀ ਜਿੱਥੇ ਜਿੱਥੇ ਪਾਣੀਆਂ ਨੇ ਮਾਰ ਕੀਤੀ ਆ, ਉੱਥੋਂ ਦੀ ਕਮੇਟੀ ਬਣਾਈ ਜਾਵੇ। ਉਹ ਕਮੇਟੀ ਦੇ ਵਿੱਚ ਉੱਥੋਂ ਦੇ ਲੋਕ ਰਾਜਨੀਤੀ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਵਿੱਚ ਸ਼ਾਮਲ ਕੀਤਾ ਜਾਵੇ। ਫਿਰ ਸਰਕਾਰ ਕੀ ਦਿੰਦੀ ਆ, ਉਹਦਾ ਇੱਕ ਵੱਖਰਾ ਪਰਫਾਰਮਾ ਤਿਆਰ ਕੀਤਾ ਜਾਵੇ। ਲੋਕਾਂ ਨੇ ਕੀ ਮਦਦ ਕੀਤੀ ਆ, ਲੋਕ ਕੀ ਦੇ ਰਹੇ ਆ, ਉਹਦਾ ਇੱਕ ਪਰਫਾਰਮਾ ਵੱਖ ਤਿਆਰ ਕੀਤਾ ਜਾਵੇ ਕਿ ਤੁਹਾਡੀ ਸੇਵਾ ਕੀਤੀ ਕਿਤੇ ਨਾ ਕਿਤੇ ਨਜ਼ਰ ਆਵੇ। ਇਹ ਨਾ ਹੋਵੇ ਕਿ ਤੁਹਾਡੀ ਸੇਵਾ ਇਸ ਤਰੀਕੇ ਦੀ ਨਜ਼ਰ ਆਵੇ ਕਿ ਅੰਨ੍ਹਾ ਮਾਰੇ ਅੰਨ੍ਹੀ ਦੇ, ਘਸੁੰਨ ਵੱਜੇ ਥੰਮ੍ਹੀ ਦੇ। ਜਿਨ੍ਹਾਂ ਸੇਵਾ ਦਿੱਤੀ ਉਹਨਾਂ ਨੂੰ ਨਾ ਪਤਾ ਲੱਗੇ ਸਾਡੀ ਸੇਵਾ ਕਿੱਥੇ ਗਈ ਆ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਵੀ ਪੱਲੇ ਕੁਛ ਨਾ ਪਵੇ। ਬਲਕਿ ਸੇਵਾ ਉਹੀ ਸਫਲ ਹੁੰਦੀ ਆ ਜਿਹੜੀ ਉਹਨਾਂ ਹੱਥਾਂ 'ਚ ਚਲਾ ਜਾਵੇ ਜਿਨ੍ਹਾਂ ਹੱਥਾਂ 'ਚ ਲੋੜ ਆ। ਢਿੱਡ ਉਹੀ ਅਸੀਸ ਦਿੰਦਾ, ਜਿਹੜੇ ਭੁੱਖੇ ਢਿੱਡ ਨੂੰ ਰੋਟੀ ਮਿਲ ਜਾਂਦੀ ਆ, ਉਹ ਅਸੀਸ ਦਿੰਦਾ ਹੀ ਦਿੰਦਾ ਵਾ। ਇਸ ਕਰਕੇ ਮੈਂ ਜਿਹੜੀਆਂ ਗੱਲਾਂ ਕਹਿ ਰਿਹਾ ਵਾਂ, ਬਹੁਤੇ ਬੰਦੇ ਤਾਂ ਤੁਹਾਨੂੰ ਪਤਾ ਹੀ ਆ, ਪਿਛਲੇ ਦਿਨੀਂ ਮੈਂ ਕੋਈ ਇੱਕ ਵੀਡੀਓ ਕੀਤੀ ਸੀ ਤੇ ਕੁਝ ਜਥੇਬੰਦੀਆਂ ਦੇ ਬੰਦਿਆਂ ਨੇ ਉਸ ਚੀਜ਼ ਦਾ ਵਿਰੋਧ ਕੀਤਾ ਸੀ ਤੇ ਮੈਂ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਜੇ ਕੋਈ ਵਿਰੋਧ ਕਰੂਗਾ ਉਹਦਾ ਵੀ ਧੰਨਵਾਦ, ਜੇ ਕੋਈ ਤਾਰੀਫ ਕਰੂਗਾ ਤੇ ਉਹਦਾ ਵੀ ਧੰਨਵਾਦ। ਕਿਉਂਕਿ ਮੈਂ ਬਹੁਤ ਸਾਰੀਆਂ ਵੀਡੀਓ Wattan Di Mitti NEWS CHANNEL 'ਤੇ ਵੀ ਪਾਈਆਂ ਵਾ, ਲੋਕਾਂ ਨੇ ਵੇਖੀਆਂ ਵੀ ਆ, ਲੋਕਾਂ ਨੇ ਸਾਥ ਵੀ ਦਿੱਤਾ ਵਾ, ਪਰ ਮੇਰਾ ਉਹਦੇ ਵਿੱਚ ਕੋਈ ਵੀ ਆਪਣਾ ਮਨੋਰਥ ਨਹੀਂ ਸੀ, ਸਿਰਫ ਇਹੀ ਸੁਝਾਅ ਸੀ ਕਿ ਅਸੀਂ ਪੰਜਾਬ ਦਾ ਭਲਾ ਕਿਵੇਂ ਕਰ ਸਕਦੇ ਹਾਂ, ਪੰਜਾਬ ਦੇ ਲੋਕਾਂ ਦਾ ਭਲਾ ਕਿਵੇਂ ਕਰ ਸਕਦੇ ਹਾਂ। ਕਿਉਂਕਿ ਜੇ ਸਾਡੀ ਕੁੱਕੜਾਂ ਵਾਲੀ ਲੜਾਈ ਰਹੀ ਤੇ ਨਾ ਸਰਕਾਰ ਨੇ ਕੁਛ ਦੇਣਾ, ਨਾ ਅਸੀਂ ਕੁਛ ਕਰ ਪਾਉਣਾ, ਤੇ ਉਹ ਲੋਕ ਫਿਰ ਰਹਿ ਜਾਣੇ ਆ ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਜ਼ਮੀਨਾਂ ਖਤਮ ਹੋ ਗਈਆਂ, ਜਿਨ੍ਹਾਂ ਦੀਆਂ ਫਸਲਾਂ ਮਾਰੀਆਂ ਗਈਆਂ। ਔਰ ਮੈਂ ਨਾਲ ਇਹ ਵੀ ਗੱਲ ਮੰਗ ਰੱਖਦਾ ਵਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਜਾਬ ਸਰਕਾਰ, ਇਹ ਦੋਨੋਂ ਰਲ ਕੇ ਉਹਨਾਂ ਲੋਕਾਂ ਦਾ ਡਾਟਾ ਇਕੱਠਾ ਕਰਨ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦੇ ਵਜ਼ੀਫੇ ਇੱਕ ਇੱਕ ਸਾਲ ਲਈ ਜਿਹੜੇ ਆ ਵਜ਼ੀਫੇ ਜਿਹੜੇ ਆ ਉਹ ਉਹਨਾਂ ਲੋਕਾਂ ਨੂੰ ਦਿੱਤੇ ਜਾਣ ਜਿਨ੍ਹਾਂ ਲੋਕਾਂ ਦੇ ਬੱਚੇ ਪੜ੍ਹਦੇ ਨੇ ਅਤੇ ਉਹ ਹੜ੍ਹ ਪੀੜਤ ਦੀ ਹੜ੍ਹ ਦੇ ਵਿੱਚ ਪ੍ਰਭਾਵਿਤ ਹੋਏ ਲੋਕ ਨੇ, ਉਹਨਾਂ ਦਾ ਹੜ੍ਹਾਂ ਦੇ ਕਰਕੇ ਨੁਕਸਾਨ ਹੋਇਆ ਵਾ। ਇੱਕ ਸਰਵੇ ਕਰਕੇ ਉਹਨਾਂ ਲੋਕਾਂ ਦੀ ਦਵਾਈ ਪੜ੍ਹਾਈ ਦਾ ਖਰਚਾ ਚੱਕਿਆ ਜਾਵੇ। ਜੇ ਇੱਕ ਇੱਕ ਸਾਲ ਤੁਸੀਂ ਦਵਾਈ ਪੜ੍ਹਾਈ ਦਾ ਖਰਚਾ ਚੱਕ ਦਿੰਦੇ ਜੋ ਤੇ ਉਹ ਲੋਕ ਪੈਰਾਂ ਸਿਰ ਹੋ ਸਕਦੇ ਆ, ਕਿਉਂਕਿ ਅੱਜ ਸਭ ਤੋਂ ਵੱਡੀ ਮਾਰ ਦਵਾਈ ਅਤੇ ਪੜ੍ਹਾਈ ਦੀ ਪੈ ਰਹੀ ਆ। ਸਭ ਤੋਂ ਵੱਧ ਖਰਚੇ ਪ੍ਰਾਈਵੇਟ ਸਕੂਲਾਂ ਦੇ ਆ, ਸਭ ਤੋਂ ਵੱਧ ਖਰਚੇ ਪ੍ਰਾਈਵੇਟ ਹੋਸਪਿਟਲਾਂ ਦੇ ਆ, ਸਭ ਤੋਂ ਵੱਧ ਖਰਚੇ ਬੰਦੇ ਦੇ ਇਲਾਜ ਦੇ ਆ। ਬਾਕੀ ਤਾਂ ਪ੍ਰਸ਼ਾਦਾ ਪਰਮਾਤਮਾ ਨੇ ਜਿਹਦੇ ਕਰਮਾਂ 'ਚ ਲਿਖਿਆ ਉਹਨੂੰ ਮਿਲ ਹੀ ਜਾਣਾ ਵਾ, ਪਰ ਇਹ ਕੁਝ ਚੀਜ਼ਾਂ ਜਿਹੜੀਆਂ ਵਾ ਜਿਨ੍ਹਾਂ ਨੂੰ ਸਾਨੂੰ ਖਰੀਦਣਾ ਪੈਂਦਾ, ਚਾਹੇ ਇਹਨਾਂ ਦੇ ਵਾਸਤੇ ਕੁਛ ਕਰਨਾ ਪੈਂਦਾ ਵਾ, ਉਹਦੇ ਵਿੱਚ ਵੱਧ ਚੜ੍ਹ ਕੇ ਸ਼੍ਰੋਮਣੀ ਕਮੇਟੀ ਵੀ ਅੱਗੇ ਆਵੇ ਔਰ ਪੰਜਾਬ ਸਰਕਾਰ ਵੀ ਅੱਗੇ ਆਵੇ। ਜਿੱਥੇ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ ਤੇ ਹੁਣ ਇਹ ਕ੍ਰਾਂਤੀ ਇੰਨੇ ਕੁ ਏਰੀਏ 'ਚ ਹੀ ਲਿਆ ਦਿਓ ਜਿੰਨੇ ਏਰੀਏ ਹੜ੍ਹ ਪ੍ਰਭਾਵਿਤ ਹੋਏ ਆ, ਤੇ ਤਾਂ ਵੀ ਤੁਸੀਂ ਕਿਸੇ ਗਿਣਤੀ ਦੇ ਵਿੱਚ ਆ ਜਾਓਗੇ। ਔਰ ਕੋਈ ਔਖੀ ਗੱਲ ਨਹੀਂ ਗੀ। ਜੇ ਆਪਾਂ ਕਿਸੇ ਦੇ ਬੱਚੇ ਨੂੰ ਪੜ੍ਹਾ ਦਿੱਤਾ, ਕਿਸੇ ਦੇ ਬੱਚੇ ਦਾ ਸਾਲ ਬਚਾ ਦਿੱਤਾ, ਕਿਸੇ ਬੱਚੇ ਦਾ, ਕਿਸੇ ਦਾ ਵੱਡਾ ਵੀ ਕੋਰਸ ਕਰ ਰਿਹਾ ਵਾ, ਉਹ ਇੱਕ ਸਾਲ ਦੀ ਫੀਸ ਨਹੀਂ ਭਰ ਸਕਦਾ, ਉਹ ਲੋਕ ਵੀ ਕੋਸ਼ਿਸ਼ ਕਰਨ, ਆਪਣਾ ਡਾਟਾ ਬਣਾ ਕੇ ਦੇਣ। ਅਸੀਂ ਵੀ ਇਸ ਵੀਡੀਓ ਦੇ ਉੱਤੇ ਨੰਬਰ ਇੱਕ ਆਪਣਾ ਸ਼ੇਅਰ ਕਰਾਂਗੇ, ਉਹਨਾਂ ਦੇ ਉੱਤੇ ਸਾਡੇ ਨਾਲ ਕਾਲ ਕਰਕੇ ਕੰਟੈਕਟ ਕਰਿਓ। ਔਰ ਜਿਹੜੇ ਵੀਰਾਂ ਦੀ ਮਦਦ ਨਹੀਂ ਹੋਈ, ਜਿੰਨੀ ਕੁ ਸਾਡੇ ਕੋਲ ਹੋ ਸਕੀ, ਅਸੀਂ ਨਹੀਂ ਕਰਨੀ, ਸੰਗਤ ਤੋਂ ਸਹਿਯੋਗ ਲੈ ਕੇ, ਸੰਗਤ ਨਾਲ ਵਿਚਾਰ ਕਰਕੇ, ਸੰਗਤ ਨਾਲ ਏਕਾ ਕਰਕੇ ਅਸੀਂ ਉਹਨਾਂ ਲੋਕਾਂ ਦੀ ਵੀ ਮਦਦ ਕਰਾਂਗੇ ਜਿਹੜੇ ਹੱਥ ਇਸ ਮਦਦ ਤੋਂ ਵਾਂਝੇ ਰਹਿ ਗਏ, ਜਿਨ੍ਹਾਂ ਤੱਕ ਇਹ ਮਦਦ ਨਹੀਂ ਪਹੁੰਚੀ। ਔਰ ਸਾਡੀ ਕੋਸ਼ਿਸ਼ ਰਹੂਗੀ ਕਿ ਲੋਕਾਂ ਦੇ ਨਾਲ ਲੰਮਾ ਸਮਾਂ ਖੜ੍ਹ ਕੇ ਉਹਨਾਂ ਦਾ ਸਾਥ ਦਈਏ ਔਰ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਥ ਦਈਏ। ਅਸੀਂ ਕਿਸੇ ਪਾਰਟੀ ਨਾਲ ਹੋ ਸਕਦੇ ਹਾਂ, ਪਰ ਸਾਡੀ ਸੋਚ ਸੇਵਾ ਵਾਲੀ ਹੋਣੀ ਚਾਹੀਦੀ ਹੈ। ਇਹ ਮੇਰੀ ਅਪੀਲ ਆ। ਔਰ ਉਹਨਾਂ ਲੋਕਾਂ ਨੂੰ ਅਪੀਲ ਆ ਜਿਹੜੇ ਲੋਕ ਸਾਡੇ ਤੋਂ ਕੋਈ ਆਸਾਂ ਰੱਖਦੇ ਨੇ, ਤੇ ਅਸੀਂ ਗੁਰੂ ਸਾਹਿਬ ਦੀ ਕਿਰਪਾ ਮੁਤਾਬਕ ਜਿੰਨਾ ਕੁ ਸੰਗਤ ਸਾਨੂੰ ਸਹਿਯੋਗ ਦਊਗੀ, ਤਿਲ ਫੁੱਲ ਅਸੀਂ ਉਹਨਾਂ ਲੋਕਾਂ ਦੇ ਹੱਥਾਂ 'ਚ ਸਪੁਰਦ ਕਰਾਂਗੇ। ਫਿਰ ਮੈਂ ਕਹਿੰਦਾ ਵਾਂ ਕਿ ਪੰਜਾਬ ਸਰਕਾਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਲੋਕਾਂ ਦੇ ਬੱਚਿਆਂ ਦੀ, ਉਹਨਾਂ ਦੀ ਦਵਾਈ ਦੀ ਇੱਕ ਇੱਕ ਸਾਲ ਵਾਸਤੇ ਉਹਨਾਂ ਨੂੰ ਪੈਕੇਜ ਦੇਵੇ ਔਰ ਉਹਨਾਂ ਦੇ ਕਾਰਡ ਬਣਾ ਦਿੱਤੇ ਜਾਣ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦੇ ਵਜ਼ੀਫੇ ਜਿਹੜੇ ਆ ਮੰਥਲੀ ਚਾਹੇ ਸਾਲ ਲਈ ਜਿਹੜੇ ਆ ਉਹ ਰਲ ਕੇ ਦਿੱਤੇ ਜਾਣ ਕਿ ਲੋਕ ਆਪਣੇ ਬੱਚਿਆਂ ਨੂੰ ਵੀ ਪੜ੍ਹਾ ਸਕਣ ਤੇ ਆਪਣਾ ਜਿਹੜਾ ਵਾ ਡਿੱਗਾ ਹੋਇਆ ਸਿਸਟਮ ਆ ਉਹਨੂੰ ਖੜ੍ਹਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।